ਤੇ ਇਹਦੇ ਨਾਲ ਮੋਢਾ ਕਦੇ ਵੀ ਪਿੱਛੇ ਨੂੰ ਨਹੀਂ ਜਾਂਦਾ। ਜਿਵੇਂ ਹੁਣ ਸਾਈਜ਼ ਵੱਡਾ ਹੋਵੇ ਗਲੇ ਦਾ ਤਾਂ ਉਸੇ ਹਿਸਾਬ ਨਾਲ ਤੀਰੇ ਨੂੰ ਘਟਾਉਣਾ, ਸਾਈਜ਼ ਦੇ ਵਿੱਚ ਸਵਾ ਸੱਤ ਹੀ ਰੱਖਿਆ ਜਾਂਦਾ, ਤਾਂ ਕਦੇ ਵੀ ਇੱਥੋਂ ਵਲ ਨਹੀਂ ਪੈਂਦਾ, ਠੀਕ ਹੈ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਬਾਈ ਬ੍ਰੈਸਟ ਦੀਆਂ ਕਾਟਾਂ ਕਿਵੇਂ ਪਾਉਣੀਆਂ ਤੇ ਨਾਲ ਹੀ ਤੁਹਾਨੂੰ ਦੱਸੂੰਗੀ ਆਪਾਂ ਮੋਢੇ ਦੀ ਗੁਲਾਈ ਕਿਵੇਂ ਪਾਉਣੀ ਹੁੰਦੀ ਹੈ ਤੇ ਕਿੰਨੇ ਇੰਚ ਤੇ ਪਾਉਣੀ ਹੁੰਦੀ ਹੈ, ਠੀਕ ਹੈ। ਤੇ ਪਹਿਲਾਂ ਮੈਂ ਤੁਹਾਨੂੰ ਸਾਈਜ਼ ਦੱਸ ਦਿੰਨੀ ਹੈ ਕਿੰਨਾ ਸਾਈਜ਼ ਆਪਣੇ ਕੋਲੇ। ਬ੍ਰੈਸਟ ਸਾਈਜ਼ ਹੈਗਾ ਬਾਈ ਇੰਚ, ਕਮਰ ਉੱਨੀ ਇੰਚ ਹੈ ਤੇ ਹਿੱਪ ਹੈਗੀ ਆ ਸਾਢੇ ਬਾਈ ਇੰਚ, ਠੀਕ ਹੈ। ਤੇ ਆਪਾਂ ਇਸ ਸਾਈਜ਼ ਦੀਆਂ ਅੱਜ ਕਾਟਾਂ ਪਾਵਾਂਗੇ ਤੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਜੇ ਤੁਹਾਨੂੰ ਕਿਸੇ ਚੀਜ਼ ਦੀ ਸਮਝ ਨਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਕਿ ਜਿਹੜੀਆਂ ਭੈਣਾਂ ਸਿਲਾਈ ਸਿੱਖ ਰਹੀਆਂ ਉਹਨਾਂ ਨੂੰ ਹੈਲਪ ਹੋ ਸਕੇ। ਤੇ ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਲਾਉਣਾ ਆਪਾਂ ਤੀਰੇ ਦਾ ਨਿਸ਼ਾਨ, ਠੀਕ ਹੈ। ਹੁਣ ਇਹਨਾਂ ਦਾ ਤੀਰਾ ਹੈਗਾ ਬਾਰਾਂ ਇੰਚ, ਠੀਕ ਹੈ। ਆਪਾਂ ਬਾਰਾਂ ਇੰਚ ਤੀਰਾ ਲਿਆ ਕਿਉਂਕਿ ਇਹਨਾਂ ਦਾ ਬੈਕ ਗਲਾ ਛੇ ਇੰਚ ਹੈ। ਜੇ ਹੁਣ ਗਲੇ ਦਾ ਸਾਈਜ਼ ਘੱਟ ਹੋਵੇ ਤਾਂ ਤੀਰੇ ਨੂੰ ਆਪਾਂ ਵਧਾ ਦੇਣਾ, ਠੀਕ ਹੈ। ਜਿਵੇਂ ਹੁਣ ਸਾਈਜ਼ ਵੱਡਾ ਹੋਵੇ ਗਲੇ ਦਾ ਤਾਂ ਉਸੇ ਹਿਸਾਬ ਨਾਲ ਤੀਰੇ ਨੂੰ ਘਟਾਉਂਦੇ ਜਾਣਾ। ਹੁਣ ਜਿਵੇਂ ਇਹਨਾਂ ਦਾ ਤੀਰਾ ਹੈਗਾ ਬਾਰਾਂ ਇੰਚ ਤੇ ਆਪਾਂ ਇੱਥੋਂ ਤੇਰਾਂ ਇੰਚ ਲਵਾਂਗੇ ਤੇ ਅੱਧਾ ਇੰਚ ਆਪਾਂ ਫੋਲਡਿੰਗ ਵਾਸਤੇ ਲਿਆ, ਠੀਕ ਹੈ। ਉੱਪਰੋਂ ਲੈਣਾ ਆਪਾਂ ਤੇਰਾਂ ਇੰਚ ਤੇ ਇੱਥੋਂ ਆਪਾਂ ਲਾਵਾਂਗੇ ਨਿਸ਼ਾਨ ਬਾਰਾਂ ਇੰਚ ਤੇ, ਠੀਕ ਹੈ। ਇੱਥੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ, ਮਤਲਬ ਕਿ ਜਿੰਨਾ ਤੀਰਾ ਹੈਗਾ ਆਪਣਾ ਓਨਾ ਹੀ ਨਿਸ਼ਾਨ ਲਾਉਣਾ ਇੱਥੇ, ਠੀਕ ਹੈ। ਇੱਥੇ ਬਾਰਾਂ ਇੰਚ ਤੇ ਹੀ ਨਿਸ਼ਾਨ ਲਾਵਾਂਗੇ ਤੇ ਮੋਢਾ ਆਪਾਂ ਲਵਾਂਗੇ ਸੱਤ ਇੰਚ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਲੈਣਾ। ਤੇ ਹੁਣ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਇੱਥੋਂ ਜਿਹੜੀ ਸਾਈਡ ਵਾਲੀ ਸਿਲਾਈ ਹੈ ਉਹਦੇ ਨਿਸ਼ਾਨ ਲਾ ਲੈਣੇ ਆ, ਜਿਹਨੂੰ ਆਪਾਂ ਚਾਕ ਵੀ ਕਹਿ ਦਿੰਦੇ ਆ, ਠੀਕ ਹੈ। ਹੁਣ ਚਾਕ ਹੈਗਾ ਇਹਨਾਂ ਦੇ ਚੌਦਾਂ ਇੰਚ ਤੇ ਆਪਾਂ ਸਾਢੇ ਚੌਦਾਂ ਲਵਾਂਗੇ, ਇੱਥੋਂ ਅੱਧਾ ਇੰਚ ਵਧਾ ਕੇ ਰੱਖਣਾ, ਠੀਕ ਹੈ। ਹੁਣ ਜਿਹੜੇ ਆ ਫਿਟਿੰਗ ਦਾ ਨਿਸ਼ਾਨ ਹੈ ਉਹ ਆਪਾਂ ਲਾਉਣਾ ਸਵਾ ਸੱਤ ਤੇ, ਠੀਕ ਹੈ। ਨੋਰਮਲ ਸਾਈਜ਼ ਦੇ ਵਿੱਚ ਸਵਾ ਸੱਤ ਹੀ ਰੱਖਿਆ ਜਾਂਦਾ। ਤੇ ਇਸ ਤਰ੍ਹਾਂ ਬਾਕਸ ਬਣਾ ਲੈਣਾ ਮੋਢੇ ਦਾ ਨਿਸ਼ਾਨ ਲਾ ਕੇ। ਇਹਨਾਂ ਦੀ ਬ੍ਰੈਸਟ ਸਾਈਜ਼ ਸੀਗਾ ਬਾਈ ਇੰਚ ਤੇ ਆਪਾਂ ਬਾਈ ਇੰਚ ਤੇ ਨਿਸ਼ਾਨ ਲਾਉਣਾ। ਤੇ ਕਮਰ ਹੈਗੀ ਇਹਨਾਂ ਦੀ ਉੱਨੀ ਤੇ ਆਪਾਂ ਵੀਹ ਇੰਚ ਤੇ ਨਿਸ਼ਾਨ ਲਾਉਣਾ, ਠੀਕ ਹੈ। ਤੇ ਹਿੱਪ ਹੈਗੀ ਇਹਨਾਂ ਦੀ ਸਾਢੇ ਬਾਈ ਤੇ ਆਪਾਂ ਸਾਢੇ ਬਾਈ ਤੇ ਹੀ ਨਿਸ਼ਾਨ ਲਾਵਾਂਗੇ ਹਿੱਪ ਦਾ, ਠੀਕ ਹੈ। ਹੁਣ ਜਿਵੇਂ ਵੀ ਜਿਵੇਂ ਹੁਣ ਦੇਖੋ ਉੱਪਰੋਂ ਸੀਗਾ ਇੱਥੋਂ ਗਿਆਰਾਂ ਗਿਆਰਾਂ ਹੋ ਗਿਆ ਹਾਫ ਬਾਈ ਇੰਚ ਦਾ, ਠੀਕ ਹੈ। ਆਪਾਂ ਹਾਫ ਕਰਕੇ ਹੀ ਨਿਸ਼ਾਨ ਲਾਉਣਾ। ਆਪਾਂ ਲਾਉਣੇ ਆ ਪਲੇਟਾਂ ਦੇ ਨਿਸ਼ਾਨ, ਠੀਕ ਹੈ। ਹੁਣ ਪਲੇਟ ਦਾ ਜਿਹੜਾ ਗੈਪ ਆ ਉਹ ਰੱਖਣਾ ਆਪਾਂ ਸਾਢੇ ਤਿੰਨ ਇੰਚ ਤੇ।
ਇਸ ਤਰ੍ਹਾਂ। ਤੇ ਪਲੇਟ ਇਹਨਾਂ ਦੀ ਹੈਗੀ ਆ ਬਾਰਾਂ ਇੰਚ ਤਿਆਰ, ਠੀਕ ਹੈ। ਆਪਾਂ ਸਾਢੇ ਬਾਰਾਂ ਇੰਚ ਤੇ ਨਿਸ਼ਾਨ ਲਾਉਣਾ। ਸਾਢੇ ਬਾਰਾਂ ਇੰਚ ਆਪਾਂ ਕਿਉਂ ਰੱਖਿਆ? ਕਿਉਂਕਿ ਬਾਰਾਂ ਇੰਚ ਪਲੇਟ ਤਿਆਰ ਰਹਿ ਜੂਗੀ ਤੇ ਅੱਧਾ ਇੰਚ ਉੱਤੋਂ ਵਿੱਚ ਸਿਲਾਈ ਦੇ ਆ ਜੂਗਾ। ਹੁਣ ਪਲੇਟ ਦੀ ਲੰਬਾਈ ਹੈ ਉਹ ਆਪਾਂ ਸਾਢੇ ਛੇ ਕਰ ਦਾਂਗੇ। ਤੇ ਸਾਈਡ ਦੀ ਜਿਹੜੀ ਪਲੇਟ ਪਾਉਣੀ ਹੈ ਇਹਨੂੰ ਆਪਾਂ ਐਂਚੀ ਟੇਪ ਨੂੰ ਥੋੜ੍ਹਾ ਜਿਹਾ ਨੀਵਾਂ ਕਰਕੇ ਫਿਰ ਇੱਥੇ ਪਾਉਣੀ ਹੈ ਤੇ ਇਹਦਾ ਗੈਪ ਰੱਖਣਾ ਆਪਾਂ ਸਵਾ ਦੋ, ਠੀਕ ਹੈ। ਜਿਹੜੀ ਉੱਪਰ ਵਾਲੀ ਪਲੇਟ ਹੈ ਇਹ ਆਪਾਂ ਜਿਹੜੇ ਮੋਢੇ ਦਾ ਜਿਹੜਾ ਕੋਰਨਰ ਬਣਿਆ ਇੱਥੋਂ ਮੋਢੇ ਦਾ ਹਨਾ, ਇਹਦੇ ਨਾਲ ਮਿਲਾ ਦੇਣਾ, ਠੀਕ ਹੈ। ਇਹਨੂੰ ਇਸ ਤਰੀਕੇ ਨਾਲ ਇਹਦੇ ਨਾਲ ਮਿਲਾਉਣਾ ਇੱਥੋਂ, ਠੀਕ ਹੈ। ਇਹਦਾ ਵੀ ਗੈਪ ਆਪਾਂ ਸਵਾ ਦੋ ਹੀ ਰੱਖਾਂਗੇ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣੇ ਇਸ ਤੇ। ਤੇ ਹੁਣ ਆਪਾਂ ਉੱਤੋਂ ਅੱਧਾ ਇੰਚ ਦਾ ਨਿਸ਼ਾਨ ਲਾਉਣਾ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਇਹ ਜ਼ਰੂਰ ਲਾਉਣਾ। ਤੇ ਹੁਣ ਦੇਖੋ ਜਿਹੜੀ ਮੋਢੇ ਦੀ ਗੁਲਾਈ ਹੈ ਉਹ ਆਪਾਂ ਕਿੰਨੇ ਇੰਚ ਤੇ ਪਾਉਣੀ ਹੈ। ਹੁਣ ਮੋਢੇ ਦੀ ਗੁਲਾਈ ਆਪਾਂ ਫਰੰਟ ਵਾਲੀ ਸਾਈਡ ਦੀ ਇੱਕ ਇੰਚ ਤੇ ਪਾਉਣੀ ਹੈ ਤੇ ਬੈਕ ਦੀ ਦੋ ਇੰਚ ਤੇ ਪਾਉਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਗੁਲਾਈ ਪਾਉਣੀ ਆ ਆਪਾਂ ਮੋਢੇ ਦੀ, ਠੀਕ ਹੈ। ਇਹਦੇ ਨਾਲ ਕਦੇ ਵੀ ਇਸ ਥਾਂ ਤੋਂ ਨਾ ਵਲ ਨਹੀਂ ਪਊਗਾ ਜਦੋਂ ਆਪਾਂ ਸਿਲਾਈ ਕਰਾਂਗੇ ਸੂਟ ਦੀ, ਠੀਕ ਹੈ। ਤੇ ਇੱਥੋਂ ਕਦੇ ਵੀ ਵਲ ਨਹੀਂ ਪੈਂਦਾ ਜਦੋਂ ਆਪਾਂ ਇਸ ਤਰੀਕੇ ਨਾਲ ਕਾਟ ਪਾ ਲੈਂਦੇ ਹਾਂ ਤਾਂ ਕਦੇ ਵੀ ਇੱਥੋਂ ਵਲ ਨਹੀਂ ਪੈਂਦਾ, ਠੀਕ ਹੈ। ਹਾਂਜੀ, ਇਸ ਤਰੀਕੇ ਨਾਲ ਆਪਾਂ ਸਾਰੀਆਂ ਕਾਟਾਂ ਪਾ ਲੈਣੀਆਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦੇਣੀ ਹੈ, ਠੀਕ ਹੈ। ਹੁਣ ਜਿਵੇਂ ਦੇਖੋ ਇੱਧਰੋਂ ਹੁਣ ਜਿਵੇਂ ਵੱਧ ਕੱਪੜਾ ਹੋਵੇ ਤਾਂ ਤੁਸੀਂ ਪਹਿਲਾਂ ਹੀ ਕਟਿੰਗ ਕਰ ਦੇਣਾ ਨਾਲ ਨਾਲ ਸਾਈਡ ਤੇ ਨਿਸ਼ਾਨ ਲਾ ਕੇ, ਠੀਕ ਹੈ। ਇੱਥੋਂ ਸਾਈਡ ਵਾਲਾ ਫਾਲਤੂ ਕੱਪੜਾ ਕਟਿੰਗ ਕਰ ਦੇਣਾ, ਠੀਕ ਹੈ। ਪਰ ਇਹ ਪਹਿਲਾਂ ਹੀ ਮੈਂ ਇੱਕੋ ਜਿਹਾ ਕਟਿੰਗ ਕੀਤਾ ਸੀਗਾ, ਇਸ ਲਈ ਮੈਨੂੰ ਵੱਧ ਕੱਟਣ ਦੀ ਕੋਈ ਲੋੜ ਨਹੀਂ, ਠੀਕ ਹੈ। ਤੇ ਹੁਣ ਆਪਾਂ ਮੋਢੇ ਦੀ ਕਾਟ ਪਾਉਣੀ ਆ। ਹੁਣ ਪਹਿਲਾਂ ਆਪਾਂ ਪਿਛਲੇ ਪਾਸੇ ਦੀ ਕਾਟ ਪਾਉਣੀ ਹੈ ਦੋਨੇ ਚਾਰੇ ਪੱਲਿਆਂ ਤੋਂ ਹੀ, ਇਸ ਤਰ੍ਹਾਂ, ਠੀਕ ਹੈ। ਫਿਰ ਇਸ ਤਰ੍ਹਾਂ ਚੱਕਣਾ, ਠੀਕ ਹੈ, ਫਰੰਟ ਵਾਲੀ ਸਾਈਡ ਨੂੰ ਤੇ ਬੈਕ ਵਾਲਾ ਉਹ ਇਸ ਤਰ੍ਹਾਂ ਹੀ ਰੱਖ ਲੈਣਾ, ਠੀਕ ਹੈ। ਫਿਰ ਆਪਾਂ ਇਸ ਤਰ੍ਹਾਂ ਅਗਲੇ ਪਾਸੇ ਦੀ ਕਾਟ ਪਾ ਦੇਣੀ ਹੈ।
ਹੁਣ ਇਹ ਜਿਹੜੀ ਪੌਣੀ ਇੰਚ ਦੀ ਕਾਟ ਹੈ, ਇਹ ਆਪਾਂ ਅਗਲੇ ਪੱਲੇ ਤੋਂ ਇੰਨੀ ਪਾਉਣੀ ਹੈ, ਠੀਕ ਹੈ। ਅਗਲੇ ਪੱਲੇ ਦੀ ਕਾਟ ਤਾਂ ਥੋੜ੍ਹੀ ਆਪਾਂ ਵੱਧ ਪਾਉਣੀ ਹੈ, ਪੌਣੇ ਕੁ ਇੰਚ ਤਾਂ ਕਰ ਦੇਣੀ ਹੈ, ਤੇ ਬੈਕ ਸਾਈਡ ਤੋਂ ਆਪਾਂ ਥੋੜ੍ਹੀ ਜਿਹੀ ਘੱਟ ਕਰਕੇ ਇਸ ਤਰੀਕੇ ਨਾਲ ਪਾ ਦੇਣੀ ਹੈ, ਠੀਕ ਹੈ। ਜਦੋਂ ਇਸ ਤਰੀਕੇ ਨਾਲ ਕਾਟ ਪਾਉਣੇ ਆ ਤੇ ਇਹਦੇ ਨਾਲ ਮੋਢਾ ਕਦੇ ਵੀ ਪਿੱਛੇ ਨੂੰ ਨਹੀਂ ਜਾਂਦਾ, ਠੀਕ ਹੈ। ਤੇ ਇਸ ਤੋਂ ਫਿਟਿੰਗ ਵੀ ਬਹੁਤ ਵਧੀਆ ਆਉਂਦੀ ਹੈ ਇਸ ਥਾਂ ਤੋਂ। ਤੇ ਹੁਣ ਆਪਾਂ ਇਹ ਸਾਰੇ ਨਿਸ਼ਾਨ ਦੂਜੇ ਪਾਸੇ ਤੇ ਲਾ ਲੈਣੇ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਸਮਝ ਲੱਗ ਗਈ ਹੋਣੀ ਆ। ਜੇ ਨਹੀਂ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.